ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ, ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੈਲ ਮਾਜਰੇ ਕੋਲ ਪ੍ਰੇਮ ਨਗਰ 'ਚ ਹੋਈ, ਉਸ ਤੋਂ ਬਾਅਦ ਹੁਸ਼ਿਆਰਪੁਰ ਹੋਈ, ਆਪਣਾ ਨਵਾਂ ਸ਼ਹਿਰ ਹੋਈ। ਇਹ ਇਹ ਇੱਕੋ ਲਾਖ ਤੇ ਉੱਠੀ ਹੈ ਜੀ ਇਹ ਮੁਹਿੰਮ ਵੀ ਇਹਨਾਂ ਨੂੰ ਇੱਕੋ ਲਾਖ ਤੇ ਕੀ ਪੰਜਾਬ 'ਚ ਦੇਖਿਆ ਜੋ ਇਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ। ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ, ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ, ਇਹ ਚੰਗੇ ਭਲੇ ਰਹਿ ਰਹੇ ਸੀ। ਹੁਣ ਇਹ ਆਪਣੇ ਇੰਨਾ ਇਹਨਾਂ ਦਾ ਹਿਉਂ ਵੱਧ ਗਿਆ, ਇੰਨੀ ਇਹਨਾਂ ਦੀ ਹਿੰਮਤ ਵੱਧ ਗਈ, ਸਾਡੇ ਗਲਾਂ ਨੂੰ ਆਉਣ ਲੱਗ ਗਏ। ਇੱਕ ਅਸੀਂ ਦੋ ਹਜ਼ਾਰ ਇੱਕੀ ਤੋਂ ਮੁਹਿੰਮ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ। ਰੇਸ਼ੋ ਦੇਖੋ, ਪ੍ਰਵਾ- ਪੰਜਾਬ 'ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ। ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ, ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ। ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ? ਉਹ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਪੱਕੇ ਹੋ ਰਹੇ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਆ, ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਆ। ਤੇ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਸਮਾਂ ਇੱਕ ਪ੍ਰੋਗਰਾਮ ਲਿਖਿਆ ਵੀ ਇਹਨਾਂ ਨੂੰ ਪ- ਪੱਕੀ ਨੱਥ ਕਿੱਦਾਂ ਪਾਈ ਜਾ ਸਕਦੀ ਹੈ। ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੂੰ ਸਟੇਟਾਂ ਨੂੰ ਸਪੈਸ਼ਲ ਅਧਿਕਾਰ ਨੇ ਵੀ ਉਹਨਾਂ ਦੇ ਵਿੱਚ ਆਪਣਾ ਕੋਈ ਵੋਟ ਨਹੀਂ ਬਣਾ ਸਕਦਾ, ਜ਼ਮੀਨ ਨਹੀਂ ਖਰੀਦ ਸਕਦਾ, ਆਧਾਰ ਕਾਰਡ ਨਹੀਂ ਬਣਾ ਸਕਦਾ। ਅਸੀਂ ਵੀ ਸਾਡੀ ਵੀ ਇਹੀ ਡਿਮਾਂਡ ਆ ਵੀ ਪੰਜਾਬ ਵਿੱਚ ਕਿਉਂ ਨਹੀਂ ਐਕਟ ਪਾਸ ਹੁੰਦੇ ਇਸ ਚੀਜ਼ ਲਈ।
ਤੇ ਆਪਾਂ ਆਪਣੀ ਸ਼ਕਲ ਜ਼ੁਲਮੀ ਨਹੀਂ ਦਿਖਾਉਣੀ ਕਿ ਆਪਾਂ ਬਲਾਚੌਰ ਦੇ ਵਿੱਚ ਵਸ ਰਹੇ ਕੋਈ ਹੋਰ ਪ੍ਰਵਾਸੀਆਂ ਦੇ ਉੱਥੇ ਉਹਨਾਂ ਨੂੰ ਕੁੱਟੀਏ, ਡਾਂਗ ਫੇਰ।
ਕਿਹਦਾ ਰਿਸ਼ਤੇਦਾਰ ਹੈ, ਕਿਹਨੇ ਇਹਨੂੰ ਸੱਦਿਆ, ਕਿਹਨੇ ਸਟੈਂਪ ਲਾਈ। ਇਸ ਕਰਕੇ ਅਸੀਂ ਇਹੀ ਹੱਲ ਲੱਭਣ ਲਈ ਕਿ ਕਮ ਸੇ ਕਮ ਸਾਨੂੰ ਪਿੰਡ ਲੈਵਲ ਤੇ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਜਿਹੜਾ ਆਪਣਾ ਅਸੀਂ ਆਪਣੇ ਪਿੰਡ
ਦੀ ਸੀਗੀ। ਹੁਣ ਇਹਦੇ ਆਧਾਰ ਤੇ ਇੱਕ ਨਾਰਾ ਬੁਲੰਦ ਹੋ ਰਿਹਾ ਕਿ ਭਈਏ ਭਜਾਓ, ਪੰਜਾਬ ਬਚਾਓ। ਇਹਦੇ ਨਾਲ ਕਿਆ ਆਇਆ, ਬਹੁਤ ਵੱਡਾ ਤਕਰਾਰ ਹੋ ਹੋ ਸਕਦਾ, ਟਕਰਾਅ ਹੋਊਗਾ, ਕੁਝ ਹੋਰ ਨ- ਵੱਡੇ ਨੁਕਸਾਨ ਹੋ ਸਕਦੇ ਆ। ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਜਿੱਠਣਾ ਚਾਹੀਦਾ ਆ। ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ। ਹਰ ਪਿੰਡ ਦੀ, ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਨਾ ਬਣਨ। ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ, ਜ਼ਮੀਨ ਖਰੀਦਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ। ਤੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਦੇ ਨਾਲ ਸਰਕਾਰ ਦਾ ਸਗੋਂ ਫਾਇਦਾ ਆ। ਵੈਰੀਫਿਕੇਸ਼ਨ ਹੋਊਗੀ ਤਾਂ ਕ੍ਰਾਈਮ ਘਟੂਗਾ, ਇਹਨਾਂ ਦੀ ਜਾਂਚ ਪੜਤਾਲ ਹੋਊਗੀ, ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ। ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉਤਰਨਾ ਚਾਹੀਦਾ। ਇੱਕ ਨੀਤੀ ਬਣਾਉਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ।
ਅਸੀਂ ਬਿਨਾਂ ਜਾਂਚ ਪੜਤਾਲ ਤੋਂ ਆਧਾਰ ਕਾਰਡ ਬਣਾਤੇ, ਸਟੈਂਪ ਲਾਤੀ ਕਿਸੇ ਸਰਪੰਚ ਨਾਲ ਜਾਂ ਐਮਸੀ ਨੇ। ਬਿਨਾਂ ਜਾਂਚ ਪੜਤਾਲ ਤੋਂ ਅਸੀਂ ਕਮਰਾ ਕਿਰਾਏ ਤੇ ਦੇਤਾ। ਹੌਲੀ ਹੌਲੀ ਉਹਨਾਂ ਨੇ ਆਪਣੇ ਹੋਰ ਮਿੱਤਰ ਸੱਜਣ ਸੱਦ ਲਏ, ਉਹਨਾਂ ਦਾ ਕੋਈ ਡਾਟਾ ਹੀ ਨਹੀਂ, ਜਿਹਦੇ ਕਰਕੇ ਕਿਉਂਕਿ ਜਦੋਂ ਤੱਕ ਡਰ ਨਹੀਂ ਨਾ, ਉਦੋਂ ਤੱਕ ਇਹ ਘਟਨਾ ਵਾਪਰਦੀਆਂ ਹੀ ਆ। ਹੁਣ ਅਰਬ ਕੰਟਰੀਆਂ 'ਚ ਕੀ ਆ, ਜਦੋਂ ਕੋਈ ਕ੍ਰਾਈਮ ਕਰਦਾ ਉਹਨੂੰ ਤੁਰੰਤ ਸਜ਼ਾ ਆ, ਜਿੱਦਾਂ ਦਾ ਕ੍ਰਾਈਮ ਕੀਤਾ ਉਦਾਂ ਦੀ ਸਜ਼ਾ। ਉੱਥੇ ਬਹੁਤ ਘੱਟ ਕ੍ਰਾਈਮ ਹੁੰਦਾ, ਹੁੰਦਾ ਤਾਂ ਹੈਗਾ ਬਹੁਤ ਘੱਟ। ਸਾਡਾ ਕੀ ਆ, ਸਾਡਾ ਜਿਹੜਾ ਕਾਨੂੰਨ ਹੈ ਇਹ ਕਠੋਰ ਤਾਂ ਹੈਗਾ ਹੀ ਹੈਗਾ, ਨਾਲ ਲਚਕੀਲਾ ਵੀ ਹੈ, ਜਿਹਦੇ ਕਰਕੇ ਕੋਈ ਇੱਦਾਂ ਦਾ ਕਾਨੂੰਨ ਨਹੀਂ ਹੈਗਾ ਜਿਹੜਾ ਮਰਜ਼ੀ ਆ ਜਾਓ ਪੰਜਾਬ 'ਚ ਜ਼ਮੀਨ ਖਰੀਦ ਲਓ, ਜਿੱਦਾਂ ਮਰਜ਼ੀ ਰਹਿ ਲਓ, ਇੱਥੇ ਕੋਈ ਪੁੱਛ ਪੜਤਾਲ ਨਹੀਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇਹ ਇਲਾਕੇ ਦੇ ਜਿੰਨੇ ਸਰਪੰਚ, ਪੰਚ, ਪੰਚਾਇਤਾਂ, ਮੋਹਤਬਰ ਬੰਦੇ, ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਕਿ ਕੁਛ ਐਦਾਂ ਦਾ ਕਾਨੂੰਨ ਬਣੇ ਕਿ ਜਿੱਦਾਂ ਪੰਜਾਬੀ ਕਿਸੇ ਹੋਰ ਜਗ੍ਹਾ ਨਹੀਂ ਜ਼ਮੀਨ ਖਰੀਦ ਸਕਦੇ, ਤੇ ਹੋਰ ਸਟੇਟਾਂ ਵਾਲੇ ਵੀ ਪੰਜਾਬ 'ਚ ਜ਼ਮੀਨ ਨਾ ਖਰੀਦਣ, ਤਾਂ ਜੋ ਕੱਲ੍ਹ ਨੂੰ ਜਿਹੜੀਆਂ ਇਹ ਘਟਨਾਵਾਂ ਹੋਈਆਂ ਇਹ ਨਾ ਵਾਪਰਨ। ਇਹਦਾ ਮੇਨ ਮਕਸਦ ਇਹ।